DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ khanauriborder ਉੱਤੇ ਮੌਜੂਦ ਹਾਂ। ਤਾਂ ਪਲ ਪਲ ਦੀ ਅਪਡੇਟ ਤੁਹਾਡੇ ਨਾਲ DainikSavera ਦੇ ਜ਼ਰੀਏ ਸਾਂਝੀ ਕਰ ਰਹੇ ਹਾਂ। ਤਾਂ ਦੇਰ ਰਾਤ ਤੋਂ ਹੀ jagjit singh dallewal ਉਹਨਾਂ ਦੀ ਸਿਹਤ ਹੈ ਜੋ ਕਾਫੀ ਨਾਜ਼ੁਕ ਬਣੀ ਹੋਈ ਹੈ, ਜਿਸ ਤੋਂ ਬਾਅਦ ਡਾਕਟਰਾਂ ਨੂੰ ਜਿਹੜੀ ਹੱਥੋਂ ਪੈਰਾਂ ਦੀ ਪੈ ਜਾਂਦੀ ਹੈ। ਤਾਂ ਕਿਸਾਨ ਆਗੂ ਵੀ ਪੂਰੀ ਰਾਤ ਜਾਗਦੇ ਰਹਿੰਦੇ ਨੇ। ਤਾਂ ਅੱਜ ਕਿਸਾਨ ਆਗੂਆਂ ਦੇ ਵੱਲੋਂ ਦੋਨਾਂ ਫੋਰਮਾਂ ਦੀ ਮੀਟਿੰਗ ਵੀ ਹੋਈ ਹੈ ਸਵੇਰੇ, ਤਾਂ ਹੁਣ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤਾਂ ਅਗਲੇ ਵੱਡੇ ਪ੍ਰੋਗਰਾਮ ਵੀ ਉਹ ਲਿਖੇ ਗਏ ਨੇ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਕਿਸਾਨ ਆਗੂ ਫੂਲ ਜੀ ਮੌਜੂਦ ਨੇ। ਫੂਲ ਜੀ, ਰਾਤ ਤੋਂ ਹੀ jagjit singh dallewal ਉਹਨਾਂ ਦੀ ਸਿਹਤ ਉਹ ਕਾਫੀ ਜ਼ਿਆਦਾ ਨਾਜ਼ੁਕ ਆ, ਉਹ ਬਣੀ ਹੋਈ ਹੈ। ਹਾਲਾਂਕਿ ਹੁਣ ਥੋੜ੍ਹਾ ਜਿਹਾ ਸਟੇਬਲ ਹੋਏ ਨੇ। ਤਾਂ ਹੁਣ ਵੱਡੇ ਪ੍ਰੋਗਰਾਮ ਵੀ ਉਹ ਲਿਖੇ ਗਏ ਨੇ, ਕੀ ਪ੍ਰੋਗਰਾਮ ਨੇ ਤੇ ਕਿੰਨੀ ਕਿੰਨੀ ਤਰੀਕ ਨੂੰ ਕਿਹੜੇ ਪ੍ਰੋਗਰਾਮ ਹੋਣਗੇ?
ਦੇਖੋ ਜੀ, ਉਹਨਾਂ ਦੀ ਜਿਵੇਂ ਹਾਲਤ ਨਾਜ਼ੁਕ ਬਣ ਰਹੀ ਹੈ ਤੇ ਸਭ ਨੂੰ ਪਤਾ ਹੈ ਵੀ ਉਹ ਕਿਸੇ ਵੇਲੇ ਵੀ ਉਹਨਾਂ ਦੀ ਜਾਨ ਜਾ ਸਕਦੀ ਹੈ, ਕੋਈ ਮਲਟੀ ਆਰਗਨ ਫੇਲਰ ਹੋਣ ਕਾਰਨ, ਹਾਰਟ ਅਟੈਕ ਹੋਣ ਕਾਰਨ, ਕਿਸੇ ਵੀ ਕਿਸਮ ਦਾ। ਪਰ ਸਰਕਾਰ ਦੀ ਸਰਕਾਰ ਦੇ ਮੰਤਰੀ ਵੀ ਆ ਗਏ, ਕੇਂਦਰ ਸਰਕਾਰ ਦਾ ਵੀ ਇੱਕ ਗ੍ਰਹਿ ਵਿਭਾਗ ਦਾ ਜਿਹੜਾ ਮਯੰਕ ਮਿਸ਼ਰੇ ਨਾਂ ਦਾ ਕੋਈ ਅਧਿਕਾਰੀ, ਉਹ ਵੀ ਆ ਚੁੱਕੇ ਆ, ਪੰਜਾਬ ਸਰਕਾਰ ਦੇ ਆ ਚੁੱਕੇ ਆ, ਕੱਲ ਸੁਪਰੀਮ ਕੋਰਟ ਨੇ ਜੋ ਹਾਈ ਪਾਵਰ ਕਮੇਟੀ ਬਣਾਈ ਉਹ ਵੀ ਆ ਚੁੱਕੀ ਹੈ। ਮਤਲਬ ਕੱਲੀਆਂ ਇੱਥੇ ਆ ਕੇ ਸਿੰਪਥੀ ਦਾ ਦਿਖਾ ਰਹੇ ਨੇ ਵੀ ਸਾਨੂੰ ਬਹੁਤ ਹਮਦਰਦੀ ਆ, ਤੁਹਾਡੀ ਜਾਨ ਬਚਣੀ ਚਾਹੀਦੀ ਹੈ। ਪਰ ਜਿਹੜਾ ਉਹਨਾਂ ਨੇ ਕਿਹਾ ਵੀ ਮੇਰੀ ਜਾਨ ਤਾਂ ਤਾਂ ਬਚੂਗੀ ਵੀ ਜੇ ਕੋਈ ਜਿਹੜੀਆਂ ਸਾਡੇ ਮਸਲੇ ਆ, ਮੰਗਾਂ ਨੇ, ਖਾਸ ਕਰਕੇ ਐਮਐਸਪੀ ਦੀ ਗਾਰੰਟੀ ਕਾਨੂੰਨ ਵਾਲੀ ਹੈ, ਕਰਜ਼ਾ ਮੁਕਤੀ ਵਾਲੀ ਹੈਗੀ ਹੈ, ਉਹਨਾਂ ਦਾ ਕੋਈ ਨਿਪਟਾਰਾ ਹੋਊ, ਸਮਾਧਾਨ ਹੋਊਗਾ ਉਹਨਾਂ ਦਾ। ਉਹ ਸਮਾਧਾਨ ਕਰਨ ਲਈ, ਉਹਨਾਂ ਦਾ ਨਿਪਟਾਰਾ ਕਰਨ ਲਈ ਸੈਂਟਰ ਸਰਕਾਰ ਬਿਲਕੁਲ ਉਹਨਾਂ ਨੇ ਅੜੀਅਲ ਰਵੱਈਆ ਅਖਤਿਆਰ ਕੀਤਾ ਹੋਇਆ, ਕੋਈ ਅਜੇ ਤੱਕ ਕੋਈ ਵਾਰਤਾਲਾਪ ਕਰਨ ਦੀ ਖਾਤਰ ਵੀ ਉਹ ਤਿਆਰ ਨਹੀਂ। ਸੋ ਇਸ ਕਰਕੇ ਸਰਕਾਰ ਦੇ ਇਸ ਜਿਹੜਾ ਹੈਂਕੜ ਭਰਿਆ ਹੰਕਾਰੀ ਰਵੱਈਆ, ਅੜੀਅਲ ਰਵੱਈਆ, ਉਹਦੇ ਵਿਰੋਧ ਦੇ ਵਿੱਚ ਅਸੀਂ ਜਿਹੜੇ ਪ੍ਰੋਗਰਾਮ ਆ ਅੱਜ ਦੋ ਮੀਟਿੰਗਾਂ ਕਰਕੇ, ਦਸ ਤਰੀਕ ਦਾ ਪ੍ਰੋਗਰਾਮ ਤਾਂ ਪਹਿਲੇ ਸਾਡਾ ਅਨਾਉਂਸ ਕੀਤਾ ਹੋਇਆ ਸੀਗਾ ਵੀ ਉਸ ਦਿਨ ਇਸ ਮੋਦੀ ਸਰਕਾਰ ਦੇ, ਕੇਂਦਰ ਸਰਕਾਰ ਦੇ ਹਰੇਕ ਪਿੰਡ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਕਿਸਾਨ, ਮਜ਼ਦੂਰ, ਔਰਤਾਂ ਸਮੇਤ ਇਕੱਠੇ ਹੋ ਕੇ ਉਹਨਾਂ ਦਾ ਪੁਤਲੇ ਸਾੜ ਕੇ ਤੇ ਉਹਨਾਂ ਨੂੰ ਵਾਇਰਲ ਕਰਨਾ, ਉਹਨਾਂ ਦੀਆਂ ਵੀਡੀਓ ਬਣਾ ਕੇ ਸਾਰੇ ਦੇਸ਼ 'ਚ। ਤੇ ਤੇਰਾਂ ਤਰੀਕ ਨੂੰ ਜਦੋਂ ਲੋਹੜੀ ਹੁੰਦੀ ਹੈ, ਜਿਹਨੂੰ ਰਵਾਇਤੀ ਤੌਰ ਤੇ ਆਪਣੇ ਸਾਰੇ ਦੇਸ਼ 'ਚ ਮਨਾਇਆ ਜਾਂਦਾ, ਤੇ ਜਿਹਦੇ ਪਿੱਛੇ ਧਾਰਨਾ ਵੀ ਇਹ ਹੈਗੀ ਹੈ ਵੀ ਜਿਹੜਾ ਦਲਿੱਦਰ ਨੂੰ ਖਤਮ ਹੋਵੇ, ਉਸ ਦਿਨ ਜਿਹੜਾ ਸਾਡੀਆਂ ਬੀਬੀਆਂ ਤਿਲ ਤਿਲ ਸਿੱਟ ਕੇ ਗਾਉਂਦੀਆਂ ਹੁੰਦੀਆਂ ਨੇ, ਤੇ ਦੂਜੇ ਪਾਸੇ ਵੀ ਜਿਹੜਾ ਹੈਗਾ ਉੱਦਮ ਹੈ, ਜਿਹੜਾ ਸ਼ਕਤੀ ਆ ਉਹ ਆਵੇ। ਸੋ ਇਸ ਕਰਕੇ ਅਸੀਂ ਦਲਿੱਦਰ ਦਾ ਚਿੰਨ੍ਹ ਸਮਝਦੇ ਆ ਉਹ ਜਿਹੜਾ ਖੇਤੀ ਮੰਡੀ ਨੀਤੀ ਵਾਲਾ ਨਵਾਂ ਖਰੜਾ ਸੈਂਟਰ ਸਰਕਾਰ ਨੇ ਸਾਰੇ ਸੂਬਿਆਂ ਨੂੰ ਭੇਜਿਆ ਲਾਗੂ ਕਰਨ ਦੀ ਖਾਤਰ, ਤਾਂ ਕਿ ਜਿਹੜਾ ਸਰਕਾਰੀ ਮੰਡੀ ਆ ਉਹ ਖਤਮ ਹੋ ਸਕੇ ਤੇ ਉੱਥੇ ਕਾਰਪੋਰੇਟਾਂ ਦਾ, ਪ੍ਰਾਈਵੇਟਾਂ ਦਾ ਕਬਜ਼ਾ ਹੋ ਸਕੇ। ਉਹ ਖਰੜੇ ਨੂੰ ਅਸੀਂ ਜਿੱਥੋਂ ਤਿਲ ਤਿਲ ਸਿੱਟਣੇ ਆ, ਸਾੜਨੇ ਆ ਜਿਹੜੇ, ਮਤਲਬ ਉੱਥੇ ਜਿਹੜਾ ਹੈਗਾ ਅਸੀਂ ਉਹ ਖਰੜੇ ਦੀਆਂ ਕਾਪੀਆਂ ਵੀ ਉਸ ਲੋਹੜੀ ਤੇ ਤੇਰਾਂ ਤਰੀਕ ਦੀ ਰਾਤ ਨੂੰ ਸਾਰੇ ਦੇਸ਼ ਦੇ ਵਿੱਚ ਸਾੜਨ ਦਾ ਸੱਦਾ ਦਿੱਤਾ। ਛੱਬੀ ਜਨਵਰੀ ਜਿਹਨੂੰ ਕਹਿੰਦੇ ਆ ਵੀ ਸਾਡਾ ਸੰਵਿਧਾਨਕ ਦਿਵਸ ਹੈ, ਪ੍ਰਜਾਤੰਤਰ ਗਣਤੰਤਰ ਦਿਵਸ ਹੈਗੇ ਆ, ਜਿਸ ਦਿਨ ਵੀ ਸਾਨੂੰ ਸੰਵਿਧਾਨਕ ਆਜ਼ਾਦੀ ਮਿਲੀ ਆ, ਸਾਡਾ ਆਪਦਾ ਸੰਵਿਧਾਨ ਹੋਇਆ, ਪਹਿਲਾਂ ਕਿਸੇ ਦਾ ਸੰਵਿਧਾਨ ਸੀ। ਅਸੀਂ ਸਮਝਦੇ ਆ ਵੀ ਸੰਵਿਧਾਨ ਭਾਵੇਂ ਆ ਗਿਆ ਪਰ ਲੋਕਾਂ ਨੂੰ ਆਜ਼ਾਦੀ ਤਾਂ ਹੈ ਹੀ ਨਹੀਂ। ਤੇ ਇੱਥੇ ਗੁਲਾਮੀ ਆ, ਜਿਹੜਾ ਸੰਵਿਧਾਨ ਹੈ ਉਹ ਵੀ ਕਾਰਪੋਰੇਟਾਂ ਦਾ ਜਿਹੜਾ ਜਗਤ ਆ ਉਹਦੇ ਅਧੀਨ ਹੈ। ਉਸ ਗੁਲਾਮ ਹੋਇਆ ਸੰਵਿਧਾਨ ਵੀ ਨਹੀਂ ਕੁਝ ਬੋਲ ਰਿਹਾ, ਉਹ ਵੀ ਡੈਡ ਹੈ ਹੋਇਆ ਹੋਇਆ। ਸੋ ਇਸ ਕਰਕੇ ਅਸੀਂ ਉਸ ਦਿਨ ਅਸੀਂ ਸਮਝਦੇ ਹਾਂ ਵੀ ਸੰਵਿਧਾਨਕ ਆਜ਼ਾਦੀ ਸਾਨੂੰ ਕੋਈ ਨਹੀਂ, ਇੱਥੇ ਗੁਲਾਮੀ ਹੈਗੀ ਆ। ਸਾਰਾ ਦੇਸ਼ ਹੈ ਜਿਹੜਾ, ਸਾਰੀਆਂ ਸਰਕਾਰਾਂ ਉਹ ਦੇਸੀ ਵਿਦੇਸ਼ੀ ਕਾਰਪੋਰੇਟਾਂ ਦੇ ਹੁਕਮਾਂ ਹਦਾਇਤਾਂ ਮੁਤਾਬਕ ਚੱਲਦੀਆਂ ਨੇ। ਉਸ ਦਿਨ ਅਸੀਂ ਫਿਰ ਟਰੈਕਟਰ ਹੈ ਜਿਹੜਾ ਸਾਡਾ ਪੈਦਾਵਾਰ ਦਾ ਚਿੰਨ੍ਹ ਵੀ ਹੈ, ਕਿਸਾਨੀ ਦਾ ਚਿੰਨ੍ਹ ਵੀ ਹੈ ਤੇ ਸੰਘਰਸ਼ ਦਾ ਚਿੰਨ੍ਹ ਵੀ ਹੈ। ਖਾਸ ਕਰਕੇ ਪਹਿਲੇ ਦਿੱਲੀ ਅੰਦੋਲਨ ਵੇਲੇ ਵੀ ਤੇ ਹੁਣ ਵਾਲੇ ਦਿੱਲੀ ਅੰਦੋਲਨ ਵੇਲੇ ਵੀ ਟਰੈਕਟਰ ਹੈ ਇੱਕ ਜਿਹੜਾ ਸੰਘਰਸ਼ ਦੇ ਚਿੰਨ੍ਹ ਦੇ ਤੌਰ ਤੇ ਰਿਹਾ। ਸਰਕਾਰਾਂ ਵੀ ਡਰਦੀਆਂ ਨੇ ਵੀ ਤੁਸੀਂ ਟਰੈਕਟਰ ਨਾ ਲਿਆਓ, ਬਿਨਾਂ ਟਰੈਕਟਰ ਟਰਾਲੀਆਂ ਤੇ ਆ ਜਾਓ। ਸੋ ਇਸ ਕਰਕੇ ਉਹ ਟਰੈਕਟਰ ਟਰਾਲੀਆਂ ਨੂੰ ਅਸੀਂ ਛੱਬੀ ਤਰੀਕ ਨੂੰ, ਛੱਬੀ ਜਨਵਰੀ ਵਾਲੇ ਦਿਨ ਸਾਰੇ ਦੇਸ਼ ਦੇ ਵਿੱਚ ਸੜਕਾਂ ਤੇ ਲੈ ਕੇ ਆਵਾਂਗੇ। ਸੜਕਾਂ ਤੇ ਲਿਆ ਕੇ ਉਸ ਤੋਂ ਬਾਅਦ ਉਹਨਾਂ ਨੂੰ ਸਿਹਤ ਕਿੱਧਰ ਨੂੰ ਕਰਨਾ, ਉਹ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਠੋਸ ਉਹਦੀ ਸ਼ਕਲ ਤੈਅ ਕਰਾਂਗੇ ਜੀ।
ਪੂਰੀ ਡਾਕਟਰੀ ਟੀਮ ਵੀ ਇੱਥੇ ਮੌਜੂਦ ਸੀਗੀ। ਡਾਕਟਰੀ ਟੀਮ ਦਾ ਇਹ ਕਹਿਣਾ ਹੈ ਕਿ ਲਗਾਤਾਰ ਜਿਵੇਂ ਕੱਲ੍ਹ ਸੁਪਰੀਮ ਕੋਰਟ ਦੀ ਕਮੇਟੀ ਇੱਥੇ ਆ ਕੇ ਮੁਲਾਕਾਤ ਕੀਤੀ ਜਾਂਦੀ ਹੈ, ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਕਾਫੀ ਮੈਂਬਰ ਸੀਗੇ, ਪਰ ਕੁਛ ਵੀ ਨਹੀਂ ਲਈ ਗਈ। ਕੀ ਲੱਗਦਾ ਹੁਣ ਫਿਰ ਡੀਆਈਜੀ ਪਹੁੰਚੇ, ਰਿਟਾਇਰਡ ਡੀਆਈਜੀ ਨਰਿੰਦਰ ਭਾਰਗਵ, ਐਸਐਸਪੀ ਪਟਿਆਲਾ ਵੀ ਇੱਥੇ ਪਹੁੰਚੇ ਨੇ, ਹੁਣ ਮੀਟਿੰਗ ਹੋਣ ਦਿੱਤੀ ਜਾਵੇਗੀ ਡੱਲੇਵਾਲ ਸਾਹਿਬ ਨਾਲ ਜਾਂ ਫਿਰ ਤੁਸੀਂ ਆਪ ਹੀ ਮੀਟਿੰਗ ਕਰੋਗੇ?
ਦੇਖੋ ਜੀ, ਅਧਿਕਾਰੀਆਂ ਤਾਂ ਅਸੀਂ ਕੱਲ੍ਹ ਵੀ ਆਏ ਸੀ ਅਧਿਕਾਰੀ, ਪਰਸੋਂ ਵੀ ਆਏ ਸੀਗੇ, ਇਹੀ ਆਪਣੇ ਪੰਜਾਬ ਵਾਲੇ ਅਧਿਕਾਰੀ ਜਿਨ੍ਹਾਂ ਚ ਨਰਿੰਦਰ ਭਾਰਗਵ ਜੀ ਸੀਗੇ, ਹੋਰ ਆਪਣੇ ਐਸਐਸਪੀ ਸੀਗੇ ਪਟਿਆਲਾ ਨਾਨਕ ਸਿੰਘ ਜੀ। ਉਹਦੇ ਵੀ ਅਸੀਂ ਕਿਹਾ ਸੀਗਾ ਵੀ ਤੁਸੀਂ, ਉਹ ਕਹਿੰਦੇ ਸੀ, ਅਸੀਂ ਆਖਿਆ ਵੀ ਕਾਹਦੀ ਖਾਤਰ ਤੁਸੀਂ ਮਿਲਣਾ ਚਾਹੁੰਦੇ ਹੋ, ਤਾਂ ਉਹਨਾਂ ਦਾ ਸੀਗਾ ਵੀ ਅਸੀਂ ਪਤਾ ਲੈਣਾ। ਅਸੀਂ ਆਖਿਆ ਪਤਾ ਲੈਣ ਦਾ ਤਾਂ ਉਹਨਾਂ ਨੇ ਜਵਾਬ ਦੇਤਾ ਡੱਲੇਵਾਲ ਸਾਹਿਬ ਨੇ ਖੁਦ ਹੀ ਵੀ ਮੇਰਾ ਇਹ ਰਸਮੀ ਪਤਾ ਲੈਣ ਦੀ ਕੋਈ ਲੋੜ ਨਹੀਂ, ਜੇ ਤੁਸੀਂ ਮੈਨੂੰ ਸੱਚੀਂ ਹੀ ਫਿਕਰਮੰਦ ਹੈ ਨਾ ਮੇਰੀ ਜਾਨ ਦੇ, ਫਿਰ ਤੁਸੀਂ ਜਿਹੜਾ ਤੁਹਾਨੂੰ ਪੰਜਾਬ ਸਰਕਾਰ ਨੂੰ ਅਸੀਂ ਕੰਮ ਕਰਨ ਨੂੰ ਕਿਹਾ ਉਹ ਕਰੇ। ਭਾਵੇਂ ਠੀਕ ਹੈ ਸੈਂਟਰ ਸਰਕਾਰ ਨੇ ਮੰਗਾਂ ਮੰਨਣੀਆਂ ਨੇ, ਪਰ ਜਿਹੜੀ ਪੰਜਾਬ ਸਰਕਾਰ ਆ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਅਸੈਂਬਲੀ ਸੈਸ਼ਨ ਸੱਦ ਕੇ ਇੱਕ ਦਿਨ ਦਾ ਇਹਨਾਂ ਮੰਗਾਂ ਬਾਰੇ, ਮੰਗਾਂ ਦੇ ਪੱਖ 'ਚ ਕਿਉਂ ਨਹੀਂ ਮਤਾ ਪਾਸ ਕਰ ਸਕਦੇ? ਉਹ ਸਰਬ ਪਾਰਟੀ ਮੀਟਿੰਗ ਸੱਦ ਕੇ ਕਿਉਂ ਨਹੀਂ ਮਤਾ ਪਾਸ ਕਰ ਸਕਦੇ? ਉਹ ਦਿੱਲੀ ਕਿਉਂ ਨਹੀਂ ਇੱਕ ਦਿਨ ਦੀ ਖਾਤਰ, ਜੇ ਉਹ ਕੇਜਰੀਵਾਲ ਦੇ ਝੂਠੇ ਕੇਸ ਦੀ ਖਾਤਰ ਜਾ ਸਕਦੇ ਆ ਤਾਂ ਮੇਰੀ ਜਾਨ ਬਚਾਉਣ ਦੀ ਖਾਤਰ ਇੱਕ ਦਿਨ ਉੱਥੇ ਜੰਤਰ ਮੰਤਰ ਤੇ ਧਰਨਾ ਦੇਣ ਕਿਉਂ ਨਹੀਂ ਜਾ ਸਕਦੇ? ਵੀ ਤੁਸੀਂ ਇੱਥੇ ਪਤਾ ਲੈਣ ਨੂੰ ਰਹਿਣ ਦਿਓ ਤੁਸੀਂ, ਤੇ ਤੁਸੀਂ ਜਿਹੜਾ ਕੰਮ ਤੁਹਾਨੂੰ ਕਰਨ ਨੂੰ ਕਿਹਾ ਉਹ ਕਰੋ। ਪਰ ਫੇਰ ਉਹਨਾਂ ਦੇ ਜਵਾਬ ਦੇਣ ਦੇ ਬਾਵਜੂਦ ਵੀ ਅੱਜ ਫੇਰ ਆਏ ਨੇ, ਇਹ ਪੁੱਛਾਂਗੇ ਚੱਲ ਅਸੀਂ ਵੀ ਕੀ ਭਾਈ ਹੁਣ ਤੁਹਾਡਾ ਰਹਿ ਕੀ ਗਿਆ ਬਾਕੀ।
ਤਾਂ ਫੂਲ ਜੀ, ਤੁਸੀਂ ਕਹਿ ਰਹੇ ਤੁਹਾਡਾ ਮਸਲਾ ਕੇਂਦਰ ਨਾਲ ਹੈ, ਪਰ ਕੀ ਲੱਗਦਾ ਨਹੀਂ ਜਿਵੇਂ ਪਿਛਲੇ ਅੰਦੋਲਨ ਦੇ ਵਿੱਚ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਸੀ ਸਭ ਇੱਕ ਮੰਚ ਤੇ ਇਕੱਠੀਆਂ ਹੋਈਆਂ ਸੀ, ਸੰਯੁਕਤ ਕਿਸਾਨ ਮੋਰਚਾ ਬਣਿਆ ਸੀ, ਕੀ ਲੱਗਦਾ ਨਹੀਂ ਇਸ ਵਾਰ ਵੀ ਚਾਹੇ ਛੋਟੀਆਂ ਜਥੇਬੰਦੀਆਂ ਚਾਹੇ ਵੱਡੀਆਂ ਜਥੇਬੰਦੀਆਂ ਇੱਕ ਮੰਚ ਤੇ ਕਿਉਂ ਨਹੀਂ ਇਕੱਠੀਆਂ ਹੋ ਰਹੀਆਂ? ਕੀ ਲੱਗਦਾ ਨਹੀਂ ਹੋ ਸਕਦਾ ਕੇਂਦਰ ਵੀ ਚਾਹੁੰਦਾ ਹੋਵੇ ਸਾਰੇ ਇਕੱਠੇ ਹੋ ਕੇ ਆਉਣ ਤੇ ਇਹਨਾਂ ਦੀ ਮਸਲਾ ਸੁਣੀਏ, ਇਹਨਾਂ ਨੂੰ ਕਹਿੰਦੇ ਕੀ ਨੇ, ਕਿ ਇਹ ਨਾ ਹੋਵੇ ਕਿ ਇੱਕ ਜਥੇਬੰਦੀ ਵੱਖ ਆਪਣੇ ਮੰਗਾਂ ਲੈ ਕੇ ਤੁਰ ਜਾਵੇ, ਜੇ ਦੂਜੀ ਦਾ ਸੁਣੇਗਾ ਦੂਜੀ ਹੋਰ ਆ ਜਾਊਗੀ, ਇਸ ਕਰਕੇ ਇਕੱਠੇ ਨਹੀਂ ਹੋ ਸਕਦੇ ਕਿਸਾਨ?
ਦੇਖੋ ਜੀ, ਜਿਹੜੀਆਂ ਤੁਸੀਂ ਬਹੁਤ ਵਾਰੀ ਪਹਿਲਾਂ ਵੀ ਸਵਾਲ ਕੀਤਾ, ਇਹ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਨਾਲ ਤੋਰਨ ਦੀ ਖਾਤਰ ਜਿੱਦੇ ਤੋਂ ਤੇਰਾਂ ਫਰਵਰੀ ਤੋਂ ਅੰਦੋਲਨ ਸ਼ੁਰੂ ਕੀਤਾ, ਉਦੋਂ ਛੇ ਮਹੀਨੇ ਪਹਿਲਾਂ ਦੀਆਂ ਸਾਡੀਆਂ ਕੋਸ਼ਿਸ਼ਾਂ ਨੇ, ਦਸ ਮਹੀਨੇ ਹੁਣ ਵੀ ਅਸੀਂ ਕੋਸ਼ਿਸ਼ਾਂ ਕਰ ਲਈਆਂ, ਚਿੱਠੀ ਪੱਤਰ ਵੀ ਹੋਏ ਨੇ।
ਪਰ ਜੇ ਉਹ ਨਹੀਂ ਆ ਰਹੇ, ਉਹ ਕਹਿ ਰਹੇ ਆ ਵੀ ਹਜੇ ਤਾਂ ਸਮਾਂ ਹੀ ਨਹੀਂ, ਐਡੀਆਂ ਵੱਡੀਆਂ ਮੰਗਾਂ ਦੀ ਖਾਤਰ ਇਹ ਦਿੱਲੀ ਵਾਲਾ ਹਜੇ ਦਿੱਲੀ ਕੂਚ ਵਾਲਾ ਸੱਦਾ ਦਿੱਤਾ ਹੀ ਨਹੀਂ ਜਾ ਸਕਦਾ, ਇਹ ਸਮੇਂ ਤੋਂ ਪਹਿਲਾਂ ਦੀ ਗੱਲ ਹੈ, ਹਜੇ ਸਥਾਨਕ ਪੱਧਰ ਤੇ ਘੋਲ ਭਖਾਉਣੇ ਚਾਹੀਦੇ ਆ। ਮਤਲਬ ਅਸੀਂ ਫਿਰ ਯਤਨ ਤਾਂ ਕੀਤੇ ਆ, ਫਿਰ ਜਿੰਨੀਆਂ ਆ ਗਈਆਂ ਹੁਣ ਦੋਨੇ ਫੋਰਮਾਂ, ਜਿਹੜਾ ਸਾਂਝੇ ਫੋਰਮ ਹੈ ਐਸਕੇਐਮ ਨਾਨ ਪੋਲੀਟੀਕਲ ਤੇ ਜਿਹੜਾ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਦੀਆਂ ਲਗਭਗ ਪੰਜਾਬ ਪੰਜਾਬ ਦੀਆਂ, ਜੇ ਹਰਿਆਣੇ ਨੂੰ ਛੱਡ ਵੀ ਦੇਗੇ ਤਾਂ ਚੌਵੀ ਪੱਚੀ ਜਥੇਬੰਦੀਆਂ ਨੇ ਇਹਦੇ ਵਿੱਚ। ਫਿਰ ਜਿੰਨੀਆਂ ਤੁਰੀਆਂ ਅਸੀਂ ਤੁਰ ਪਏ ਉਹ, ਬਾਕੀ ਜੇ ਨਹੀਂ ਤੁਰੀਆਂ ਉਹ ਤਾਂ ਫਿਰ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਭਾਈ ਕੀ ਉਡੀਕਦੇ ਹੋ ਤੁਸੀਂ ਹੁਣ? ਕੀ Dallewal ਸਾਹਿਬ ਦਾ ਵੀ ਜਿੱਦਾਂ ਉਹਨਾਂ ਨੇ ਆਪਣੇ ਪ੍ਰਾਣ ਤਿਆਗ ਤੇ ਉੱਤੇ ਤੁਰਨਗੀਆਂ ਉਹ, ਫਿਰ ਉਹ ਤਾਂ ਹੁਣ ਸਵਾਲ ਹੈਗਾ ਉਹਨਾਂ ਨੂੰ। ਪਰ ਅਸੀਂ ਸਮਝਦੇ ਹਾਂ ਵੀ ਜਿਹੜੇ ਦੋਨੇ ਪ੍ਰੋਗਰਾਮ ਪਿਛਲੇ ਦਿਨ 'ਚ ਵੱਡੇ ਹੋਏ ਆ, ਪੰਜਾਬ ਬੰਦ ਹੋਇਆ, ਤਿੰਨ ਕਰੋੜ ਪੰਜਾਬੀ ਸ਼ਾਮਲ ਹੋਇਆ ਉਹਦੇ ਵਿੱਚ, ਇੱਥੇ ਆਪਣਾ ਚਾਰ ਜਨਵਰੀ ਨੂੰ ਕਿਸਾਨ ਮਹਾਪੰਚਾਇਤ ਹੋਈ ਹੈ, ਉਹਦੀ ਵੀ ਖੁਦ ਜਿਹੜੀ ਆਪਣਾ ਇਹਨਾਂ ਦੀ ਸੀਆਈਡੀ ਦੀ ਖੁਫੀਆ ਏਜੰਸੀਆਂ ਦੀ ਰਿਪੋਰਟ ਹੈ ਵੀ ਦੋ ਪੌਣੇ ਦੋ ਲੱਖ ਦੇ ਲਗਭਗ ਦਾ ਇਕੱਠ ਸੀਗਾ। ਸੋ ਲੋਕਾਂ ਨੇ ਤਾਂ ਮੰਨ ਲਿਆ ਵੀ ਭਾਈ ਜਿਹੜੇ ਫਿਰ ਜੇ ਨਹੀਂ ਤੁਰਦੇ ਉਹ ਬੈਠਣ ਫਿਰ ਘਰੇ, ਜਿਹੜੇ ਤੁਰਦੇ ਆ ਉਹਨਾਂ ਦਾ ਸਾਥ ਦਿਓ। ਇੱਕ ਹਿਸਾਬ ਨਾਲ ਉਹ ਮੈਨੂੰ ਲੱਗਦਾ ਹੁਣ ਮਾਮਲਾ ਵੀ ਦੂਜਿਆਂ ਨੂੰ ਬਹੁਤ ਯਤਨ ਕਰ ਲਏ ਅਸੀਂ।
ਹੁਣ ਕੀ ਲੱਗਦਾ ਜਿਵੇਂ ਦੋ ਵੱਡੇ ਪ੍ਰੋਗਰਾਮ ਲਿਖੇ ਗਏ ਸੀ ਉਹ ਸਫਲ ਹੁੰਦੇ ਹੋਏ ਨਜ਼ਰ ਆਏ ਨੇ, ਤਾਂ ਦੋ ਪ੍ਰੋਗਰਾਮ ਹੋਰ ਲਿਖੇ ਗਏ ਨੇ, ਉਸ ਨੂੰ ਵੀ ਸਫਲਤਾ ਮਿਲੇਗੀ?
ਬਿਲਕੁਲ, ਸਾਨੂੰ ਲੱਗਦਾ ਵੀ ਉਹ ਪਹਿਲਾਂ ਨਾਲੋਂ ਵੀ ਵੱਧ ਸਫਲ ਹੋਣਗੇ, ਭਾਵੇਂ ਉਹ ਐਂ ਲੱਗਦਾ ਵੀ ਉਹ ਸੰਕੇਤਕ ਹੈ, ਪਰ ਜੇ ਆਪਣਾ ਮੈਂ ਦੱਸਦਾ ਵੀ ਦੋਨਾਂ ਪੰਜਾਬ ਤੇ ਹਰਿਆਣਾ ਦਾ ਪੱਚੀ ਆਪਣਾ ਬਾਈ ਹਜ਼ਾਰ ਦੇ ਪਿੰਡ ਦੇ ਲਗਭਗ ਹੈਗਾ, ਬਾਈ ਹਜ਼ਾਰ, ਸਾਢੇ ਬਾਰਾਂ ਹਜ਼ਾਰ ਪਲੱਸ ਦਸ ਹਜ਼ਾਰ, ਬਾਈ ਹਜ਼ਾਰ ਪਿੰਡਾਂ ਦੇ ਵਿੱਚ ਜੇ ਹਰੇਕ ਪਿੰਡ ਦੇ ਵਿੱਚ ਇੱਥੇ ਜੇ ਬੰਦਾ ਪੰਜ ਬੱਸਾਂ ਭਰ ਕੇ ਇੱਥੇ ਆ ਸਕਦੇ ਆ ਖਨੌਰੀ ਕਿਸਾਨ ਮਹਾਪੰਚਾਇਤ 'ਚ, ਤੇ ਉਹਨਾਂ ਨੂੰ ਪਿੰਡ 'ਚ ਇਕੱਠੇ ਹੋਣਾ ਕਿੰਨਾ ਕੁ ਔਖਾ। ਪੰਜ ਪੰਜ ਬੱਸਾਂ ਦੇ ਐਂ ਸਮਝ ਲਓ ਵੀ ਜੇ ਸੱਤਰ ਦੀਆਂ ਸਵਾਰੀਆਂ ਹੋਣਗੀਆਂ, ਢਾਈ ਢਾਈ ਤਿੰਨ ਤਿੰਨ ਸੌ ਬੰਦਾ ਇੱਕ ਪਿੰਡ 'ਚੋਂ ਆਇਆ। ਸੋ ਅਸੀਂ ਸਮਝਦੇ ਹਾਂ ਵੀ ਉਹੀ ਪਿੰਡ 'ਚ ਤਾਂ ਉਹਨਾਂ ਨੂੰ ਕਰਨਾ ਕੋਈ ਔਖਾ ਨਹੀਂ, ਤੇ ਕਰਨਗੇ। ਜਿਨ੍ਹਾਂ ਨੇ ਇੱਥੇ ਸ਼ਮੂਲੀਅਤ ਕੀਤੀ ਹੈ ਨਾ ਪੌਣੇ ਦੋ ਲੱਖ ਦੇ, ਤੇ ਇਦੋਂ ਕਈ ਗੁਣਾ ਵੱਧ ਉਦੋਂ ਦਸ ਤਰੀਕ ਵਾਲੇ ਜਿਹੜਾ ਆਪਣਾ ਮੋਦੀ ਸਰਕਾਰ ਦੀਆਂ ਪੁਤਲੇ ਸਾੜਨ ਵਾਲਾ ਉਹਨਾਂ ਦੇ ਅੜੀਏ ਰਵੱਈਏ ਦੇ ਖਿਲਾਫ ਉਹ ਹੋਣਗੇ। ਪਹਿਲਾਂ ਵਾਲੇ ਨਾਲੋਂ ਵੀ ਦੋਨੇ ਪ੍ਰੋਗਰਾਮਾਂ ਨਾਲੋਂ ਸਾਨੂੰ ਉਮੀਦ ਆ ਵੀ ਉਹ ਲੋਕਾਂ ਦਾ ਹੰਗਾਰਾ ਵੱਡਾ ਹੋਊਗਾ ਜੀ।
ਜੀ ਆਖਰੀ ਸਵਾਲ ਹੈ ਮੇਰਾ, ਕਿ ਲੱਗਦਾ ਕਿ ਹਰ ਇੱਕ ਮਸਲੇ ਦਾ ਹੱਲ ਟੇਬਲ ਟਾਕ ਕਰਕੇ ਹੁੰਦਾ, ਗੱਲਬਾਤ ਦੇ ਜ਼ਰੀਏ ਹੁੰਦਾ, ਕਿ ਲੱਗਦਾ ਜੋ ਗੱਲਬਾਤ ਹੁਣ ਕਿਸਾਨਾਂ ਦੀ ਕੇਂਦਰ ਦੇ ਨਾਲ ਬੰਦ ਹੋਈ ਹੈ ਉਹ ਦੁਬਾਰਾ ਸ਼ੁਰੂ ਕਿਵੇਂ ਹੋਵੇਗੀ?
ਦੇਖੋ ਜੀ, ਸ਼ੁਰੂ ਤਾਂ ਹੁਣ ਸਾਡਾ ਤਾਂ ਹੈਗਾ ਵੀ ਆ ਜਿਹੜੇ ਲੋਕ ਹੈ ਨਾ ਉੱਤੇ ਆਏ ਸੀਗੇ ਚਾਰ ਜਨਵਰੀ ਨੂੰ ਤੇ ਤੀਹ ਜਨਵਰੀ ਨੂੰ ਜਿਹੜੇ ਆਪਣਾ ਤੀਹ ਦਸੰਬਰ ਨੂੰ ਜਿਹੜੇ ਸ਼ਾਮਲ, ਉਹ ਉਹ ਗੱਲਬਾਤ ਸ਼ੁਰੂ ਕਰਵਾਉਣਗੇ ਦੁਬਾਰੇ। ਸਾਡੇ ਮਿੰਟ ਕਰੇ ਤੋਂ ਤਰਲੇ ਕਰੇ ਤੋਂ ਕੋਈ ਨਹੀਂ ਮਤਲਬ ਮਿੱਤ ਹੁੰਦਾ, ਇਹ ਕੋਈ ਨਹੀਂ ਮੰਨਦਾ ਹੁੰਦਾ। ਹਾਂ, ਲੋਕ ਜਦੋਂ ਆ ਗਏ ਦੁਬਾਰੇ ਦਸ ਤਰੀਕ ਨੂੰ ਵੀ ਆਪਦੇ ਤੇਵਰ ਦਿਖਾਤੇ, ਉਦੋਂ ਬਾਅਦ ਉਹ ਆ ਜਾਣਗੇ, ਸੱਦੇ ਵੀ ਆ ਜਾਣਗੇ। ਸਾਨੂੰ ਲੋਕਾਂ ਦੇ ਪੂਰੀ ਉਮੀਦ ਹੈ ਜੀ।
ਧੰਨਵਾਦ। ਸੋ ਬਿਲਕੁਲ ਇਹ ਸਨ ਕਿਸਾਨ ਆਗੂ ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਜਿਸ ਤਰ੍ਹਾਂ ਦੇ ਨਾਲ ਪਹਿਲੇ ਦੋ ਪ੍ਰੋਗਰਾਮਾਂ ਦੇ ਵਿੱਚ ਵੱਡਾ ਹੁੰਗਾਰਾ ਮਿਲਿਆ ਤਾਂ ਉਸੇ ਤਰ੍ਹਾਂ ਹੀ ਹੁਣ ਆਉਣ ਵਾਲੇ ਜੋ ਦੋ ਪ੍ਰੋਗਰਾਮ ਉਲੀਕੇ ਗਏ ਨੇ ਉਸ ਦੇ ਵਿੱਚ ਵੀ ਵੱਡਾ ਹੁੰਗਾਰਾ ਮਿਲਦਾ ਹੋਇਆ ਨਜ਼ਰ ਆਏਗਾ। ਮਹਾਪੰਚਾਇਤ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਹੋਇਆ, ਤਾਂ ਹੁਣ ਕੇਂਦਰ ਸਰਕਾਰ ਨਾਲ ਜੋ ਗੱਲਬਾਤ ਦਾ ਸਿਲਸਿਲਾ ਹੈ ਜੋ ਬੰਦ ਹੋਇਆ ਹੋਇਆ ਤਾਂ ਉਹ ਲੋਕ ਹੀ ਦੁਬਾਰਾ ਜੋ ਲੋਕ ਕਿਸਾਨਾਂ ਦਾ ਸਾਥ ਦੇ ਰਹੇ ਨੇ, ਲੋਕ ਹੀ ਹੁਣ ਦੁਬਾਰਾ ਸ਼ੁਰੂ ਕਰਵਾਉਣਗੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Khanauri border.